ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 240 ਤੋਂ ਲੈ ਕੇ 242 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਗੌੜੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਬਾਣੀ ਦੀ ਲੜੀ ਨਾਲ ਜੁੜੀਏ ਜੀ। ਰਾਗ ਗੌੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਖੋਜਤ ਫਿਰੇ ਅਸੰਖ ਅੰਤ ਨਾ ਪਾਰੀਆ, ਸੇਈ ਹੋਏ ਭਗਤ ਜਿਨਾ ਕਿਰਪਾਰੀਆ। ਹਉ ਵਾਰੀਆ ਹਰ ਵਾਰੀਆ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਅਸੰਖ, ਗਿਣਤੀ ਨਹੀਂ ਕੀਤੀ ਜਾ ਸਕਦੀ ਕਿ ਕਿੰਨੇ ਜੀਵ ਉਸ ਪਰਮਾਤਮਾ ਦੀ ਖੋਜ ਕਰ ਰਹੇ ਨੇ, ਪਰ ਕੋਈ ਵੀ ਉਹਦਾ ਅੰਤ ਨਹੀਂ ਪਾ ਸਕਦਾ। ਉਹਦੀ ਸਿਫਤ ਸਲਾਹ ਕਰ ਸਕਦੇ, ਪਰ ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਕਹਿੰਦੇ ਭਗਤ ਵੀ ਉਹੀ ਬਣ ਸਕਦਾ ਪਰਮਾਤਮਾ ਦਾ ਜਿਹਦੇ ਉੱਤੇ ਉਹਦੀ ਕਿਰਪਾ ਹੁੰਦੀ ਆ। ਕਹਿੰਦੇ ਮੈਂ ਹਰੀ ਤੋਂ ਵਾਰੇ ਜਾਵਾਂ, ਉਸ ਪਰਮਾਤਮਾ ਤੋਂ ਵਾਰੇ ਜਾਵਾਂ, ਉਹਦੀ ਲੀਲਾ ਦੇ, ਉਹਦੇ ਚੋਜ਼ਾਂ ਦੇ, ਉਹਦੀਆਂ ਖੇਡਾਂ ਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇਸ ਤਰ੍ਹਾਂ ਹੈ ਕਿ ਇਹ ਮਤਲਬ ਜਿਹੜੀ ਉਹਦੀ ਭਗਤੀ ਆ ਨਾ, ਇਹ ਉਹ ਆਪ ਹੀ ਲਾਉਂਦਾ। ਜਿਸ ਤਰ੍ਹਾਂ ਬਹੁਤ ਵਾਰ Guru Granth Sahib ji ਦੇ, ਜਿਸ ਤਰ੍ਹਾਂ ਆਪਨੇ ਵੀ ਹੁਣ ਦੇਖਿਆ, ਆਪਾਂ ਪਾਠ ਦੀ ਵਿਆਖਿਆ ਕਰਦੇ ਆ ਰਹੇ ਹਾਂ, ਪਾਠ ਕਰਦੇ ਆ ਰਹੇ ਹਾਂ, ਸਹਿਜ ਪਾਠ, ਤੇ ਕਿਸ ਤਰ੍ਹਾਂ ਮਤਲਬ ਵਾਰ-ਵਾਰ ਆਇਆ ਨਾ ਕਿ ਵੀ ਜਦੋਂ ਉਹਦੀ ਕਿਰਪਾ ਹੁੰਦੀ ਆ, ਜਦੋਂ ਉਹ ਦਿਆਲੂ ਹੁੰਦਾ, ਜਿਸ ਜੀਵ ਦੇ ਕਹਿੰਦੇ ਵੀ ਪਿਛਲੇ ਪੂਰਬਲੇ ਕਰਮਾਂ ਦਾ ਅੰਕੁਰ ਫੁੱਟਦਾ, ਵੀ ਉਹਦੀ ਦਇਆ ਹੁੰਦੀ ਆ, ਉਹੀ ਫਿਰ ਉਹਦਾ ਨਾਮ ਲੈਣ ਲੱਗਦਾ। ਦਾਸੀ ਵੀ ਸ਼ਾਇਦ ਪਤਾ ਨਹੀਂ ਆਪ ਦੇ ਨਾਲ ਅੱਗੇ ਸਾਂਝੀ ਕੀਤੀ ਆ, ਕਈ ਵੀਰ ਭੈਣਾਂ ਨਾਲ ਤਾਂ ਇਹ ਗੱਲ ਸਾਂਝੀ ਹੋਈ ਆ ਕਿ 2015 ਦੇ ਵਿੱਚ ਪਰਮਾਤਮਾ ਨੇ ਮੇਰਾ ਇਹ ਸਫ਼ਰ ਸ਼ੁਰੂ ਕੀਤਾ ਜਿਹਦੇ 'ਤੇ ਹੁਣ ਆਪਾਂ ਚੱਲਦੇ ਜਾ ਰਹੇ ਹਾਂ। 2015 ਦੇ ਵਿੱਚ ਪਰਮਾਤਮਾ ਨੇ ਮਨ ਦੇ ਵਿੱਚ ਇਹ ਮਤਲਬ ਗੱਲ ਪਾਈ ਕਿ Guru Granth Sahib ji ਦਾ ਪਾਠ ਆਪ ਕੀਤਾ ਜਾਵੇ ਅਰਥਾਂ ਸਮੇਤ, ਤੇ ਉਦੋਂ ਸ਼ੁਰੂ ਕੀਤਾ ਫਿਰ ਪਾਠ। ਪਹਿਲੀ ਵਾਰ 14 ਮਹੀਨਿਆਂ ਦੇ ਵਿੱਚ ਮਤਲਬ ਸ਼ੁਰੂਆਤ ਪਰਮਾਤਮਾ ਨੇ ਕਰਵਾ ਦਿੱਤੀ ਸੀ, ਪਰ ਹੌਲੀ ਹੌਲੀ ਫਿਰ ਉਹ ਕਹਿੰਦੇ ਵੀ ਜਦੋਂ ਪੌੜੀਆਂ 'ਤੇ ਫਿਰ ਹੌਲੀ ਹੌਲੀ ਉਹ ਆਪ ਹੀ ਚੜ੍ਹਦਾ, ਜਿਵੇਂ ਜਿਵੇਂ ਮਤਲਬ ਉਹਦੀ ਰਹਿਮਤ ਹੁੰਦੀ ਆ। ਬਿਲਕੁਲ ਪਤਾ ਨਹੀਂ ਸੀਗੀ ਪਰਮਾਤਮਾ ਤੋਂ ਮੰਗਣਾ ਕੀ ਆ, ਅਤੇ ਜਿੱਥੇ ਲਿਆ ਕੇ ਹੁਣ ਪਰਮਾਤਮਾ ਨੇ ਖੜ੍ਹਾ ਕੀਤਾ, ਬਿਲਕੁਲ ਇਸ ਚੀਜ਼ ਦਾ ਬਿਲਕੁਲ ਨਹੀਂ ਪਤਾ ਸੀਗਾ। ਬਸ ਉਹਨੇ ਪਤਾ ਨਹੀਂ ਕਿਵੇਂ ਰਹਿਮਤ ਕਰ ਦਿੱਤੀ, ਕਿਵੇਂ ਉਹ ਦਿਆਲੂ ਹੋ ਗਿਆ ਕਿ ਉਹਨੇ Guru Granth Sahib ji ਦੇ ਲੜ ਲਾ ਦਿੱਤਾ। ਵੀ ਮਨ ਦੇ ਵਿੱਚ ਇਹ ਖਿਆਲ ਆਇਆ ਕਿ Guru Granth Sahib ji ਦਾ ਪਾਠ ਆਪੇ ਕਰਨਾ ਅਤੇ ਅਰਥਾਂ ਸਮੇਤ। ਹੌਲੀ ਹੌਲੀ ਕਈ ਦਫਾ ਮਨ ਨੂੰ ਕਾਹਲੀ ਵੀ ਪੈਂਦੀ ਸੀ ਕਿ ਵੀ ਅੱਗੇ ਦੇਖੀਏ ਗੁਰੂ ਪਾਤਸ਼ਾਹ ਕੀ ਕਹਿੰਦੇ ਨੇ, ਅੱਗੇ ਦੇਖੀਏ ਗੁਰੂ ਪਾਤਸ਼ਾਹ ਕੀ ਕਹਿੰਦੇ ਨੇ। ਫਿਰ ਜਦੋਂ ਦੂਜੀ ਵਾਰ ਕੀਤਾ, ਫਿਰ 2.5 ਸਾਲ ਲੱਗੇ। ਬਾਕੀ ਹੁਣ ਯਾਦ ਨਹੀਂ, ਹੁਣ ਇਹ ਜਿਹੜਾ ਆਪਾਂ ਕਰ ਰਹੇ ਹਾਂ, ਹੁਣ ਇਹ ਪੰਜਵੀਂ ਵਾਰ ਆ, ਪਰ ਕਈ ਦਫਾ ਬਾਣੀ ਇੱਦਾਂ ਲੱਗ ਰਿਹਾ ਹੁੰਦਾ ਕਿ ਸ਼ਾਇਦ ਇਹਦੇ ਵੀ ਪਹਿਲੀ ਵਾਰ ਹੀ ਪੜ੍ਹ ਰਹੇ ਹਾਂ। ਜਦੋਂ ਜਦੋਂ ਸੰਗਤ ਜੀ ਇੱਦਾਂ ਆਪਾਂ ਨੂੰ ਬਾਣੀ ਮਿੱਠੀ ਲੱਗਣੀ ਸ਼ੁਰੂ ਹੋ ਜੇ, ਬਾਣੀ ਪੜ੍ਹਨ ਨੂੰ ਦਿਲ ਕਰੇ, ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਆਪਾਂ ਪਰਮਾਤਮਾ ਨਾਲ ਹੀ ਗੱਲਾਂ ਕਰ ਰਹੇ ਹਾਂ ਨਾ, ਕਿਉਂਕਿ ਬਾਣੀ ਧੁਰ ਕੀ ਬਾਣੀ ਆ, ਉਹਦੇ ਕੋਲੋਂ ਹੀ ਆਈ ਆ, ਜਿੱਥੋਂ ਦੀ ਹੈ ਫਿਰ ਉੱਥੋਂ ਦੀਆਂ ਗੱਲਾਂ ਸੁਣਾਉਂਦੀ ਆ ਨਾ। ਅਤੇ ਇਸ ਤਰ੍ਹਾਂ ਸਮਝੋ ਕਿ ਵੀ ਹੁਣ ਪਰਮਾਤਮਾ ਦੀ ਰਹਿਮਤ ਹੋ ਰਹੀ ਆ। ਜਿਵੇਂ ਜਿਵੇਂ ਬਾਣੀ ਪਿਆਰੀ ਲੱਗਦੀ ਆ, ਬਾਣੀ ਪੜ੍ਹਨ ਨੂੰ ਦਿਲ ਕਰਦਾ, ਸੁਣਨ ਨੂੰ ਦਿਲ ਕਰਦਾ, ਸਮਝਣ ਨੂੰ ਦਿਲ ਕਰਦਾ, ਬਸ ਇਹ ਸਮਝੋ ਕਿ ਉਹਦੀ ਰਹਿਮਤ ਹੋ ਰਹੀ ਆ। ਬਸ ਇਸ ਤਰ੍ਹਾਂ ਹੀ ਰਹਿਮਤ ਹੁੰਦੀ ਜਾਵੇ, ਹੁੰਦੀ ਜਾਵੇ। ਇੱਕ ਦਿਨ ਫਿਰ ਕਹਿੰਦੇ ਜਿਸ ਤਰ੍ਹਾਂ ਨਾ ਵੀ ਉਹ ਫਿਰ ਆਪਣੀ ਥੋੜ੍ਹੀ ਜਿੱਦਾਂ ਹੋਰ ਅੱਗੇ ਅੱਗੇ ਪਿਆਰ, ਸੂਝ ਥੋੜ੍ਹੀ ਆਪਣੀ ਦੇਣੀ ਸ਼ੁਰੂ ਕਰ ਦਿੰਦਾ। ਇਹ ਸਾਰੇ ਉਹਦੇ ਰੰਗ ਨੇ ਸੰਗਤ ਜੀ, ਕੋਈ ਕਿਸੇ ਨੂੰ ਸਮਝਾ ਨਹੀਂ ਸਕਦਾ। ਜਦੋਂ ਇਹ ਆਪ ਨੂੰ ਉਹ ਸੋਝੀ ਦਿੰਦਾ, ਫੇਰ ਹੀ ਸਮਝ ਆਉਂਦੀ ਆ। ਇਸ ਤਰ੍ਹਾਂ ਇੱਕ ਵਾਰ ਮੇਰੀ ਗੱਲ ਚੱਲ ਰਹੀ ਸੀਗੀ ਕਿਸੇ ਸਤਸੰਗੀ ਨਾਲ, ਉਹ ਕਹਿੰਦੇ ਵੀ ਇੱਦਾਂ ਆਪਾਂ ਕਿਸੇ ਨੂੰ ਮਤਲਬ ਇਹ ਜੋ ਪਰਮਾਤਮਾ ਥੋੜ੍ਹੀ ਮੋਟੀ ਕਿਸੇ ਨੂੰ ਸੂਝ ਆ, ਅਨੁਭਵ ਆ, ਉਹ ਦੂਜੇ ਨੂੰ ਦੱਸ ਵੀ ਨਹੀਂ ਸਕਦਾ ਅਤੇ ਦੱਸਣਾ ਨਹੀਂ ਵੀ ਬਣਦਾ। ਕਹਿੰਦੇ ਜਦੋਂ ਆਪਾਂ ਕਿਸੇ ਨੂੰ ਫੋਨ ਕਰਦੇ ਹਾਂ, ਜਿਹਦੇ ਨਾਲ ਗੱਲ ਕਰਨੀ ਆਪਾਂ ਉਹਨੂੰ ਹੀ ਕਰਦੇ ਹਾਂ ਨਾ, ਸਾਰਿਆਂ ਨੂੰ ਨਹੀਂ ਨਾ ਉਹ ਗੱਲ ਸੁਣਾਉਂਦੇ। ਵੀ ਕੁਛ ਗੱਲਾਂ ਵੀ ਭੇਦ ਵਾਲੀਆਂ ਹੁੰਦੀਆਂ ਨੇ, ਗੁਪਤ ਰੱਖਣ ਵਾਲੀਆਂ ਹੁੰਦੀਆਂ ਨੇ। ਪਰ ਰੰਗ ਉਹਦੇ ਬੜੇ ਨਿਆਰੇ ਨੇ ਸੰਗਤ ਜੀ, ਬੜਾ ਪਿਆਰ ਬਖਸ਼ਦਾ ਉਹ।
ਬੜੀਆਂ ਰਹਿਮਤਾਂ ਕਰਦਾ। ਬਸ ਉਹਦੇ 'ਤੇ ਭਰੋਸਾ ਰੱਖੀਏ, ਉਹਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ। ਜਿਵੇਂ ਜਿਵੇਂ ਬਾਣੀ 'ਚ ਪਿਆਰ ਵੱਧਦਾ, ਬਸ ਸਮਝੀਏ ਕਿ ਬਸ ਉਹਦੀ ਰਹਿਮਤ ਹੋਣੀ ਸ਼ੁਰੂ ਹੋ ਗਈ ਆ। ਬਸ ਇਹ ਰਹਿਮਤ ਵਾਲਾ ਹੱਥ ਫਿਰ ਕਦੇ ਸਿਰ ਤੋਂ ਚੱਕੇ ਨਾ ਸੱਚੇ ਪਾਤਸ਼ਾਹ ਜੀ ਕਿਸੇ ਦੇ ਵੀ। ਵਾਹਿਗੁਰੂ ਜੀ ਸਭ 'ਤੇ ਹੀ ਰਹਿਮਤਾਂ ਕਰੇ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੁਣ ਸੁਣ ਪੰਥ ਡਰਾਓ ਬਹੁਤ ਪੈ ਹਾਰੀਆ, ਮੈਂ ਤੱਕੀ ਓਟ ਸੰਤਾਂ ਲੇਹੁ ਉਬਾਰੀਆ। ਕਹਿੰਦੇ ਇਹ ਸੁਣ ਸੁਣ ਕੇ ਕਿ ਵੀ ਜਿਹੜਾ ਇਹ ਜਗਤ ਦਾ ਜੀਵਨ ਆ ਬੜਾ ਡਰਾਵਣਾ, ਬੜਾ ਮਤਲਬ ਭਿਆਨਕ ਜੀਵਨ ਆ, ਬੜਾ ਕਹਿੰਦੇ ਡਰ ਲੱਗਦਾ ਸੀ। ਫਿਰ ਕਹਿੰਦੇ ਮੈਂ ਸੰਤਾਂ ਦਾ ਆਸਰਾ ਲਿਆ ਕਿ ਵੀ ਸੰਤ ਲੋਕ ਹੀ ਮੈਨੂੰ ਇੱਥੋਂ ਇਸ ਭਵਜਲ ਤੋਂ ਤਾਰ ਸਕਦੇ ਨੇ। ਮੋਹਨ ਲਾਲ ਅਨੂਪ ਸਰਬ ਸਾਧਾਰੀਆ, ਗੁਰ ਨਿਵ ਨਿਵ ਲਾਗੋ ਪਾਏ ਦੇਹੋ ਦਿਖਾਰੀਆ। ਕਹਿੰਦੇ ਉਹ ਮਨ ਨੂੰ ਮੋਹਣ ਵਾਲਾ ਲਾਲ, ਕਹਿੰਦੇ ਬੜਾ ਹੀ ਸੁੰਦਰ ਹੈ ਪਰਮਾਤਮਾ ਤੇ ਸਾਰਿਆਂ ਦਾ ਆਸਰਾ ਹੈ। ਕਹਿੰਦੇ ਮੈਂ ਆਪਣੇ ਗੁਰੂ ਦੇ ਨਿਉ ਨਿਉ ਕੇ ਕਹਿੰਦੇ ਪਾਉ ਫੜਦਾ, ਪੈਰ ਫੜਦਾ ਕਿ ਨਿਮਰਤਾ ਦੇ ਨਾਲ ਕਿ ਮੈਨੂੰ ਪਰਮਾਤਮਾ ਦਾ ਦਰਸ਼ਨ ਕਰਵਾ ਦਿਓ। ਮੈਂ ਕੀਏ ਮਿੱਤਰ ਅਨੇਕ ਇਕਸ ਬਲਿਹਾਰੀਆ, ਸਭ ਗੁਣ ਕਿਸ ਹੀ ਨਾਹੇ ਹਰ ਪੂਰ ਭੰਡਾਰੀਆ। ਕਹਿੰਦੇ ਮੈਂ ਅਨੇਕਾਂ ਹੀ ਮਿੱਤਰ ਬਣਾਏ ਇਸ ਸੰਸਾਰ ਵਿੱਚ, ਪਰ ਕਹਿੰਦੇ ਇੱਕ ਤੋਂ ਬਲਿਹਾਰੇ ਆ, ਉਸ ਪਰਮਾਤਮਾ ਮਿੱਤਰ ਤੋਂ। ਕਹਿੰਦੇ ਇਹ ਸਾਰੇ ਗੁਣ ਕਿਸੇ ਵਿੱਚ ਵੀ ਨਹੀਂ ਹੈਗੇ। ਕਹਿੰਦੇ ਪਰ ਉਹ ਪਰਮਾਤਮਾ ਇਹਨਾਂ ਗੁਣਾਂ ਨਾਲ ਭਰਪੂਰ ਆ, ਉਹਦੇ ਖਜ਼ਾਨੇ ਭਰੇ ਪਏ ਨੇ। ਵਾਹਿਗੁਰੂ, ਵਾਹਿਗੁਰੂ। ਚਹੁ ਦਿਸ ਜਪੀਐ ਨਾਉ ਸੂਖ ਸਵਾਰੀਆ, ਮੈਂ ਆਹੀ ਓੜ ਤੁਹਾਰ ਨਾਨਕ ਬਲਿਹਾਰੀਆ। ਕਹਿੰਦੇ ਚਾਰੇ ਦਿਸ਼ਾ ਦੇ ਵਿੱਚ ਪਰਮਾਤਮਾ ਜੀ ਤੇਰਾ ਨਾਮ ਜਪਿਆ ਜਾ ਰਿਹਾ, ਤੂੰ ਸਾਰਿਆਂ ਨੂੰ ਹੀ ਸੁੱਖ ਦੇ ਰਿਹਾ, ਸਾਰਿਆਂ ਦੇ ਜੀਵਨ ਸਵਾਰ ਰਿਹਾ। ਨਾਨਕ ਜੀ ਕਹਿੰਦੇ ਨੇ ਵੀ ਮੈਂ ਵੀ ਤੇਰੀ ਹੀ ਓਟ ਤੱਕੀ ਆ ਕਿ ਤੇਰਾ ਹੀ ਆਸਰਾ ਲਿਆ, ਬਲਿਹਾਰੇ ਜਾਵਾਂ ਤੇਰੇ ਤੋਂ ਪਰਮਾਤਮਾ ਜੀ। ਗੁਰ ਕਾਢਿਓ ਭੁਜਾ ਪਸਾਰ ਮੋਹ ਕੁਪਾਰੀਆ, ਮੈਂ ਜੀਤਿਓ ਜਨਮ ਅਪਾਰ ਬਹੁਰ ਨ ਹਾਰੀਆ। ਕਹਿੰਦੇ ਗੁਰੂ ਨੇ ਮੈਨੂੰ ਮਾਇਆ ਦੇ ਮੋਹ ਵਿੱਚੋਂ ਆਪਣੀ ਬਾਂਹ ਕਹਿੰਦੇ ਕਰਕੇ ਇੱਦਾਂ ਕੱਢ ਲਿਆ ਆਪਣੀ ਬਾਂਹ ਦੇ ਆਸਰੇ ਨਾਲ। ਕਹਿੰਦੇ ਮੈਂ ਹੁਣ ਆਪਣਾ ਇਹ ਜਿਹੜਾ ਮਨੁੱਖਾ ਜਨਮ ਆ, ਇਹਦੀ ਬਾਜੀ ਜਿੱਤ ਲਈ ਆ। ਮੁੜ ਕੇ ਕਹਿੰਦੇ ਮੈਨੂੰ ਹੁਣ ਹਾਰ ਨਹੀਂ ਮਿਲਣੀ ਹੈਗੀ, ਗੁਰੂ ਨੇ ਮੈਨੂੰ ਆਸਰਾ ਦੇ ਦਿੱਤਾ। ਮੈਂ ਪਾਇਓ ਸਰਬ ਨਿਧਾਨ ਅਕਥ ਕਥਾਰੀਆ, ਹਰ ਦਰਗਹਿ ਸੋਭਾ ਬੰਤ ਵਹਾਂ ਲੁਡਾਰੀਆ। ਕਹਿੰਦੇ ਮੈਂ ਉਹ ਸਾਰੇ ਸੁੱਖਾਂ ਦਾ ਖਜ਼ਾਨਾ ਪਰਮਾਤਮਾ ਜੀ ਦੀ ਕਥਾ ਕਥੀ ਨਹੀਂ ਜਾ ਸਕਦੀ, ਕਹਿੰਦੇ ਮੈਂ ਪਾ ਲਿਆ ਉਹ। ਉਹਦੀ ਦਰਗਾਹ ਦੇ ਵਿੱਚ ਕਹਿੰਦੇ ਬੜੀ ਇੱਜ਼ਤ ਮਿਲਦੀ ਆ, ਮੈਂ ਬੜੇ ਆਨੰਦ ਨਾਲ ਉੱਥੇ ਕਹਿੰਦੇ ਮਾਣ ਨਾਲ ਤੁਰਦਾ। ਜਨ ਨਾਨਕ ਲੱਧਾ ਰਤਨ ਅਮੋਲ ਅਪਾਰੀਆ, ਗੁਰ ਸੇਵਾ ਭਉਜਲ ਤਰੀਐ ਕਹੋ ਪੁਕਾਰੀਆ। ਨਾਨਕ ਜੀ ਕਹਿੰਦੇ ਨੇ ਇਸ ਤਰ੍ਹਾਂ ਕਹਿੰਦੇ ਉਸ ਜੀਵ ਨੇ ਫਿਰ ਪਰਮਾਤਮਾ ਦਾ ਨਾਮ ਰਤਨ ਜੋ ਕਿਸੇ ਮੁੱਲ ਤੋਂ ਨਹੀਂ ਪਾਇਆ ਜਾ ਸਕਦਾ, ਅਮੋਲਕ ਹੈ, ਪਾ ਲਿਆ। ਨਾਨਕ ਜੀ ਕਹਿੰਦੇ ਨੇ ਕਿ ਮੈਂ ਸੱਚੀ ਗੱਲ ਦੱਸ ਰਿਹਾ, ਕਹਿੰਦੇ ਗੁਰੂ ਦੀ ਸੇਵਾ ਤੋਂ, ਸੇਵਾ ਭਗਤੀ ਤੋਂ, ਗੁਰੂ ਦੀ ਸ਼ਰਨ ਆ ਕੇ ਹੀ ਇਹ ਸੰਸਾਰ ਰੂਪੀ ਭੌਜਲ ਤਰਿਆ ਜਾ ਸਕਦਾ। ਵਾਹਿਗੁਰੂ ਜੀ, ਵਾਹਿਗੁਰੂ। ਗੌੜੀ ਮਹੱਲਾ ਪੰਜਵਾਂ। ਏਕੀ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਹਰ ਰੰਗ ਰੰਗੋ, ਜਪ ਜਿਹਵਾ ਹਰ ਏਕ ਮੰਗੋ। ਰਹਾਉ। ਕਹਿੰਦੇ ਭਾਈ ਉਸ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗ ਜਾਓ, ਆਪਣੀ ਜਿਹਵਾ ਦੇ ਨਾਲ ਉਹਦਾ ਨਾਮ ਜਪੋ ਤੇ ਮੰਗੋ ਕੀ? ਸਿਰਫ ਉਸ ਪਰਮਾਤਮਾ ਨੂੰ, ਉਸ ਇੱਕ ਨੂੰ ਮੰਗੋ। ਜਦੋਂ ਉਹ ਮਿਲ ਗਿਆ, ਸਾਰਾ ਕੁਛ ਮਿਲ ਗਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪਿੱਛੇ ਫਿਰ ਕੁਛ ਨਹੀਂ ਰਹਿ ਜਾਂਦਾ। ਤਜ ਹਉਮੈ ਗੁਰ ਗਿਆਨ ਭਜੋ। ਕਹਿੰਦੇ ਹਉਮੈ ਦਾ ਤਿਆਗ ਕਰ ਦੋ ਤੇ ਗੁਰੂ ਦਾ ਗਿਆਨ ਲੈ ਕੇ ਉਹ ਪਰਮਾਤਮਾ ਦਾ ਭਜਨ ਕਰੋ। ਮਿਲ ਸੰਗਤ ਧੁਰ ਕਰਮ ਲਿਖਿਓ, ਜੋ ਦੀਸੈ ਸੋ ਸੰਗ ਨਾ ਗਿਓ। ਸਾਕਤ ਮੂੜ ਲਗੇ ਪਚ ਮੋਇਓ।
ਕਹਿੰਦੇ ਜਿਸ ਦੇ ਉੱਪਰ ਕਿਰਪਾ ਹੁੰਦੀ ਆ, ਕਹਿੰਦੇ ਉਹ ਫਿਰ ਸਾਧ ਦੀ ਸੰਗਤ ਦੇ ਵਿੱਚ ਜੁੜਦਾ ਹੈ। ਫਿਰ ਕਹਿੰਦੇ ਉਹ ਸਾਧ ਦੀ ਸੰਗਤ ਦੇ ਵਿੱਚ ਜੁੜਨ ਦੇ ਨਾਲ ਉੱਥੇ ਹੀ ਫਿਰ ਗੁਰੂ ਤੋਂ ਨਾਮ ਦਾ ਦਾਨ ਮਿਲਦਾ ਨਾ, ਜਦੋਂ ਕਿਰਪਾ ਹੁੰਦੀ ਆ। ਕਹਿੰਦੇ ਜਿਹੜੇ ਮਨਮੁਖ ਨੇ ਨਾ, ਉਹ ਕਹਿੰਦੇ ਮਾਇਆ ਵਿੱਚ ਲੱਗ ਕੇ ਆਪਣਾ ਜੀਵਨ ਵਿਅਰਥ ਕਰਦੇ ਨੇ, ਕਿਉਂਕਿ ਜੋ ਇਹ ਦਿਸ ਰਿਹਾ ਸਭ ਕੁਛ, ਇਹ ਕੁਛ ਵੀ ਨਾਲ ਨਹੀਂ ਜਾਣਾ ਹੈ। ਮੋਹਨ ਨਾਮ ਸਦਾ ਰਵ ਰਹਿਓ, ਕੋਟ ਮਦੇ ਕਿਨੇ ਗੁਰਮੁਖ ਲੇਹੋ। ਕਹਿੰਦੇ ਪਰਮਾਤਮਾ ਦਾ ਨਾਮ ਹਰ ਥਾਂ ਵਿਆਪਕ ਆ, ਪਰ ਕਹਿੰਦੇ ਕਿਸੇ ਨੇ ਵਿਰਲੇ ਵਿਰਲੇ ਨੇ ਗੁਰੂ ਦੇ ਸਨਮੁਖ ਹੋ ਕੇ ਇਹ ਪਰਮਾਤਮਾ ਦਾ ਨਾਮ ਲਿਆ, ਜਪਿਆ। ਕਹਿੰਦੇ ਹਰ ਸੰਤਨ ਕਰ ਨਮੋ ਨਮੋ। ਕਹਿੰਦੇ ਹਰੀ ਦੇ ਸੰਤਾਂ ਨੂੰ ਹਮੇਸ਼ਾ ਨਮਸਕਾਰ ਕਰੋ, ਉਹਨਾਂ ਦਾ ਆਦਰ ਸਤਿਕਾਰ ਕਰੋ। ਨੌ ਨਿਧ ਪਾਵੈ ਅਤੁੱਲ ਸੁਖੋ। ਕਹਿੰਦੇ ਉਹਨਾਂ ਸੰਤਾਂ ਦੀ ਸ਼ਰਨ ਆਇਆਂ ਪਰਮਾਤਮਾ ਦਾ ਨਾਮ, ਨੌ ਨਿਧੀਆਂ ਖਜ਼ਾਨੇ ਮਿਲ ਜਾਂਦਾ। ਫਿਰ ਕਹਿੰਦੇ ਇੰਨੇ ਸੁੱਖ ਮਿਲ ਜਾਂਦੇ ਨੇ ਜਿਹੜੇ ਤੋਲੇ ਨਹੀਂ ਜਾ ਸਕਦੇ। ਨੈਣ ਅਲੋਵੋ ਸਾਧ ਜਨੋ, ਹਿਰਦੇ ਗਾਵੋ ਨਾਮ ਨਿਧੋ। ਕਹਿੰਦੇ ਹੇ ਸਾਧ ਜਨੋ, ਉਸ ਪਰਮਾਤਮਾ ਦਾ ਅੱਖਾਂ ਦੇ ਨਾਲ ਦੀਦਾਰ ਕਰੋ, ਹਿਰਦੇ ਵਿੱਚ ਉਹਦਾ ਨਾਮ ਜਪੋ। ਕਾਮ ਕ੍ਰੋਧ ਲੋਭ ਮੋਹ ਤਜੋ। ਕਹਿੰਦੇ ਕਾਮ ਕ੍ਰੋਧ ਲੋਭ ਮੋਹ ਸਭ ਕਹਿੰਦੇ ਤਿਆਗ ਦੋ। ਜਨਮ ਮਰਨ ਦੁਹ ਤੇ ਰਹਿਓ। ਕਹਿੰਦੇ ਫਿਰ ਕੀ ਹੋਊਗਾ? ਫਿਰ ਜਨਮ ਮਰਨ ਦੋਨਾਂ ਦਾ ਚੱਕਰ ਖਤਮ ਹੋ ਜਾਊਗਾ, ਆਵਾਗਮਨ ਖਤਮ ਹੋ ਜਾਊਗਾ। ਦੂਖ ਅੰਧੇਰਾ ਘਰ ਤੇ ਮਿਟਿਓ, ਗੁਰ ਗਿਆਨ ਦ੍ਰਿੜਾਇਓ ਦੀਪ ਬਲਿਓ। ਕਹਿੰਦੇ ਜਦੋਂ ਗੁਰੂ ਨੇ ਗਿਆਨ ਦਾ ਦੀਪਕ ਅੰਦਰ ਬਾਲ ਦਿੱਤਾ ਹਿਰਦੇ ਵਿੱਚ ਜੀਵ ਦੇ, ਫਿਰ ਉਹਦੇ ਹਿਰਦੇ ਘਰ ਤੋਂ ਦੁੱਖ ਮਾਇਆ ਦਾ ਹਨੇਰਾ ਖਤਮ ਹੋ ਗਿਆ। ਜਿਨ ਸੇਵਿਆ ਸੋ ਪਾਰ ਪਰਿਓ, ਜਨ ਨਾਨਕ ਗੁਰਮੁਖ ਜਗਤ ਤਰਿਓ।
ਕਹਿੰਦੇ ਜਿਨ੍ਹਾਂ ਨੇ ਵੀ ਉਸ ਪਰਮਾਤਮਾ ਦਾ ਨਾਮ ਜਪਿਆ, ਇਸ ਸੰਸਾਰ ਸਾਗਰ ਤੋਂ ਪਾਰ ਹੋ ਗਿਆ। ਨਾਨਕ ਜੀ ਕਹਿੰਦੇ ਨੇ ਗੁਰੂ ਦੇ ਸਨਮੁਖ ਹੋ ਕੇ ਸਾਰਾ ਜਗਤ ਹੀ ਤਰ ਜਾਂਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ। ਮਹੱਲਾ ਪੰਜਵਾਂ ਗੌੜੀ। ਹਰ ਹਰ ਗੁਰ ਗੁਰ ਕਰਤ ਭਰਮ ਗਏ, ਮੇਰੇ ਮਨ ਸਭ ਸੁਖ ਪਾਇਓ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਜਦੋਂ ਕਹਿੰਦੇ ਮੈਂ ਗੁਰੂ ਦਾ, ਪਰਮਾਤਮਾ ਦਾ ਨਾਮ ਜਪਿਆ ਤਾਂ ਮੇਰੇ ਸਾਰੇ ਭਰਮ ਭਟਕਣਾ ਖਤਮ ਹੋ ਗਈ ਤੇ ਮੇਰੇ ਮਨ ਨੇ ਆਨੰਦ ਪਾ ਲਿਆ। ਕਹਿੰਦੇ ਸਭ ਤਰ੍ਹਾਂ ਦਾ ਆਨੰਦ ਮਿਲ ਗਿਆ। ਬਲਤੋ ਜਲਤੋ ਤੋ ਕਿਉ ਗੁਰ ਚੰਦਨ ਸੀਤ ਲਾਇਓ, ਅਗਿਆਨ ਅੰਧੇਰਾ ਮਿਟ ਗਿਆ ਗੁਰ ਗਿਆਨ ਦੀਪਾਇਓ। ਕਹਿੰਦੇ ਜਦੋਂ ਗੁਰੂ ਨੇ ਕਹਿੰਦੇ ਪਰਮਾਤਮਾ ਦੇ ਨਾਮ ਦਾ ਚਾਨਣ ਕੀਤਾ, ਅੰਦਰ ਗਿਆਨ ਦਾ ਦੀਪਕ ਬਲ ਗਿਆ, ਸਾਰਾ ਅਗਿਆਨਤਾ ਦਾ ਅੰਧੇਰਾ ਖਤਮ ਹੋ ਗਿਆ। ਕਹਿੰਦੇ ਗੁਰੂ ਸ਼ਬਦ ਰੂਪੀ ਚੰਦਨ ਘਸ ਕੇ ਜਦੋਂ ਹਿਰਦੇ ਵਿੱਚ ਲੱਗਿਆ, ਗੁਰੂ ਨੇ ਲਾਇਆ, ਮੇਰੇ ਕਹਿੰਦੇ ਜਿਹੜਾ ਹਿਰਦਾ ਘਰ ਸੀ ਵਿਕਾਰਾਂ ਨਾਲ ਜਲਦਾ ਬਲਦਾ ਸੀ, ਸਾਰਾ ਠੰਡਾ ਸਾਰ ਹੋ ਗਿਆ, ਸੀਤਲ ਹੋ ਗਿਆ। ਕਹਿੰਦੇ ਵਾਹਿਗੁਰੂ ਵਾਹਿਗੁਰੂ। ਪਾਵਕ ਸਾਗਰ ਗਹਿਰੋ ਚਰ ਸੰਤਨ ਨਾਵ ਤਰਾਇਓ, ਨਾ ਹਮ ਕਰਮ ਨਾ ਧਰਮ ਸੁਚ ਪ੍ਰਭ ਗਹਿ ਪੁਜਾ ਆਪਾਇਓ। ਕਹਿੰਦੇ ਸੰਸਾਰ ਸਾਗਰ ਵਿਕਾਰਾਂ ਦੀ ਅੱਗ ਦੇ ਨਾਲ ਭਰਿਆ ਸੀ, ਪਰ ਕਹਿੰਦੇ ਸੰਤਾਂ ਦੇ ਨਾਲ ਕਹਿੰਦੇ ਪਰਮਾਤਮਾ ਦੇ ਨਾਮ ਰੂਪੀ ਨਾਵ ਦੇ ਵਿੱਚ ਚੜ੍ਹ ਕੇ ਇਹ ਮੈਂ ਤੈਰ ਲਿਆ, ਇਹਨੂੰ ਪਾਰ ਕਰ ਲਿਆ। ਕਹਿੰਦੇ ਨਾ ਤਾਂ ਮੇਰੇ ਕੋਈ ਕਰਮ ਚੰਗੇ ਸੀਗੇ, ਨਾ ਹੀ ਮੇਰਾ ਕੋਈ ਧਰਮ ਸੀ ਮੇਰੇ ਕੋਲ, ਨਾ ਹੀ ਮੇਰੇ ਕੋਲ ਕੋਈ ਪਵਿੱਤਰਤਾ ਸੀ, ਪਰ ਪਰਮਾਤਮਾ ਨੇ ਕਹਿੰਦੇ ਬਾਂਹ ਤੋਂ ਫੜ ਕੇ ਮੈਨੂੰ ਆਪ ਹੀ ਕੱਢ ਲਿਆ ਇਹਨਾਂ ਵਿਕਾਰਾਂ ਤੋਂ, ਆਪ ਹੀ ਮੈਨੂੰ ਤਾਰ ਦਿੱਤਾ। ਭਉ ਖੰਡਨ ਦੁਖ ਭੰਜਨੋ ਭਗਤ ਵਛਲ ਹਰਿ ਨਾਇਓ, ਅਨਾਥੈ ਨਾਥ ਕਿਰਪਾਲ ਦੀਨ ਸਮਰੱਥ ਸੰਤ ਉਟਾਇਓ।
ਕਹਿੰਦੇ ਉਹ ਪਰਮਾਤਮਾ ਸਾਡੇ ਡਰ ਖਤਮ ਕਰਨ ਵਾਲਾ, ਸਾਡੇ ਦੁੱਖ ਖਤਮ ਕਰਨ ਵਾਲਾ, ਉਹ ਕਹਿੰਦੇ ਭਗਤਾਂ ਨੂੰ ਪਿਆਰ ਕਰਨ ਵਾਲਾ, ਉਹਦਾ ਨਾਂ ਹੀ ਹੈ ਭਗਤਾਂ ਨੂੰ ਪਿਆਰ ਕਰਨ ਵਾਲਾ। ਕਹਿੰਦੇ ਉਹ ਅਨਾਥਾਂ ਦਾ ਨਾਥ ਆ, ਕਹਿੰਦੇ ਬੜਾ ਕਿਰਪਾਲੂ ਆ, ਗਰੀਬਾਂ ਤੇ ਦਇਆ ਕਰਨ ਵਾਲਾ, ਕਹਿੰਦੇ ਸੰਤਾਂ ਦੀ ਓਟ ਆ, ਕਹਿੰਦੇ ਸੰਤਾਂ ਨੂੰ ਉਹਦਾ ਹੀ ਆਸਰਾ, ਹਰ ਕੁਛ ਕਰਨ ਦੇ ਸਮਰੱਥ ਹੈ ਉਹ ਪਰਮਾਤਮਾ, ਕੋਈ ਘਾਟਾ ਨਹੀਂ ਉਹਦੇ ਘਰ। ਨਿਰਗੁਣਿਆਰੇ ਕੀ ਬੇਨਤੀ ਦੇਹੁ ਦਰਸ ਹਰ ਰਾਇਓ, ਨਾਨਕ ਸਰਨ ਤੁਹਾਰੀ ਠਾਕੁਰ ਸੇਵਕ ਦੁਆਰੈ ਆਇਓ। ਕਹਿੰਦੇ ਮੇਰੀ ਗੁਣਹੀਨ ਦੀ ਬੇਨਤੀ ਆ, ਪਰਮਾਤਮਾ ਜੀ ਦਰਸ਼ਨ ਦਿਓ। ਨਾਨਕ ਜੀ ਕਹਿੰਦੇ ਨੇ, ਹੇ ਪਰਮਾਤਮਾ ਜੀ, ਮੈਂ ਵੀ ਤੁਹਾਡੇ ਦੁਆਰ ਤੇ ਆਇਆ ਸਵਾਮੀ ਜੀ, ਤੁਹਾਡੀ ਸ਼ਰਨ ਆਇਆ, ਕਹਿੰਦੇ ਮੈਨੂੰ ਵੀ ਨਾਮ ਦਾਨ ਦਿਓ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੌੜੀ ਮਹੱਲਾ ਪੰਜਵਾਂ। ਰੰਗ ਸੰਗ ਵਿਖਿਆ ਕੇ ਭੋਗਾ, ਇਨ ਸੰਗ ਅੰਧ ਨਾ ਜਾਣੀ। ਹਉ ਸੰਚੋ ਹਉ ਖਾਟਤਾ, ਸਗਲੀ ਅਵਧ ਬਿਹਾਨੀ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਹੜਾ ਜੀਵ ਆ, ਕਹਿੰਦੇ ਉਹ ਜੋ ਮਤਲਬ ਪਰਮਾਤਮਾ ਦਾ ਨਾਂ ਨਹੀਂ ਲੈਂਦੇ, ਕਹਿੰਦੇ ਉਹ ਸੰਸਾਰ ਦੇ ਹੀ ਕਹਿੰਦੇ ਭੋਗਾਂ ਦੇ ਵਿੱਚ, ਰੰਗਾਂ ਦੇ ਵਿੱਚ ਗਲਤਾਨ ਹੁੰਦੇ ਨੇ ਤੇ ਇਸ ਤਰ੍ਹਾਂ ਕਹਿੰਦੇ ਉਹ ਪਰਮਾਤਮਾ ਦਾ ਨਾਂ ਨਹੀਂ ਜਪਦੇ, ਮਾਇਆ ਦੇ ਮੋਹ ਵਿੱਚ ਅੰਨੇ ਹੋਏ ਰਹਿੰਦੇ ਨੇ। ਕਹਿੰਦੇ ਹਉਮੈ ਇਕੱਠੀ ਕਰਦੇ ਨੇ, ਹਉਮੈ ਹੀ ਖੱਟਦੇ ਨੇ, ਸਾਰੀ ਉਮਰ ਹਉਮੈ ਦੇ ਵਿੱਚ ਹੀ ਬਿਤਾ ਦਿੰਦੇ ਨੇ, ਮੇਰਾ ਮੇਰਾ 'ਚ। ਹਉ ਸੂਰਾ ਪ੍ਰਧਾਨ ਹਉ ਕੋ ਨਾਹੀ ਮੁਝੈ ਸਮਾਨੀ। ਜੋਬਨਵੰਤ ਅਚਾਰ ਕੁਲੀਨਾ ਮਨ ਮਹਿ ਹੋਏ ਗੁਮਾਨੀ। ਕਹਿੰਦੇ ਜੀਵ ਆਪਣੇ ਆਪ ਨੂੰ ਹੀ ਸੂਰਮਾ, ਆਪਣੇ ਆਪ ਨੂੰ ਪ੍ਰਧਾਨ ਹਉਮੈ ਦੇ ਵਿੱਚ ਨਾ ਇਹ ਸਮਝਦਾ ਕਿ ਮੇਰੇ ਬਰਾਬਰ ਦਾ ਕੋਈ ਨਹੀਂ ਗਾ, ਮੇਰੇ ਵਰਗਾ ਕਹਿੰਦੇ ਕੋਈ ਰੂਪ ਮੇਰੇ ਚੰਗਾ ਨਹੀਂ ਹੈਗਾ, ਮੇਰੇ ਜਿੰਨਾ ਕੋਈ ਸੋਹਣਾ ਨਹੀਂ ਗਾ, ਮੇਰੇ ਜਿੰਨਾ ਕਿਸੇ ਦਾ ਆਚਰਣ ਨਹੀਂ ਚੰਗਾ, ਮੈਂ ਉੱਚੀ ਕੁੱਲ ਦਾ। ਹਮੇਸ਼ਾ ਕਹਿੰਦੇ ਉਹਦੇ ਮਨ ਵਿੱਚ ਇਹ ਹੰਕਾਰ ਰਹਿੰਦਾ। ਜਿਉ ਉਲਝਾਇਓ ਬਾਦ ਬੁੱਧ ਕਾਮ ਰਤਿਆ ਨਹੀਂ ਬਿਸਰਾਨੀ। ਜਿਉ ਉਲਝਾਇਓ ਬਾਦ ਬੁੱਧ ਕਾਮ ਰਤਿਆ ਨਹੀਂ ਬਿਸਰਾਨੀ।
ਭਾਈ ਮੀਤ ਬੰਧਪ ਸਖੇ, ਪਾਛੈ ਤਿਨੂ ਕੋ ਸੰਪਾਨੀ। ਕਹਿੰਦੇ ਜਿਸ ਤਰ੍ਹਾਂ ਜਵਾਨੀ ਦੇ ਵਿੱਚ ਆਪਣੀਆਂ ਇੱਛਾਵਾਂ ਦੇ ਵਿੱਚ ਕਹਿੰਦੇ ਉਲਝਿਆ ਹੁੰਦਾ, ਸਾਰੀ ਉਮਰ ਕਹਿੰਦੇ ਬੁਢੇਪਾ ਆ ਜਾਂਦਾ, ਪਰ ਉਹ ਇੱਛਾਵਾਂ ਨਹੀਂ ਖਤਮ ਹੁੰਦੀਆਂ। ਜੋ ਕਹਿੰਦੇ ਇਹ ਮਾਇਆ ਇਕੱਠੀ ਕਰਦਾ, ਪਿੱਛੇ ਆਪਣੇ ਜਿਹੜੇ ਭਾਈ, ਮਿੱਤਰ, ਰਿਸ਼ਤੇਦਾਰ ਨੇ, ਉਹਨਾਂ ਨੂੰ ਹੀ ਦੇ ਜਾਣੀ ਹੁੰਦੀ ਹੈ ਨਾ, ਉਹਨਾਂ ਲਈ ਕਹਿੰਦੇ ਵਿਕਾਰਾਂ 'ਚ ਫਸਿਆ ਰਹਿੰਦਾ। ਜਿਤ ਲਾਗੋ ਮਨ ਬਾਸਨਾ, ਅੰਤ ਸਾਈ ਪ੍ਰਗਟਾਨੀ। ਕਹਿੰਦੇ ਜਿਹੜੀਆਂ ਬਾਸ਼ਨਾ ਦੇ ਵਿੱਚ ਸਾਰੀ ਉਮਰ ਲੱਗਿਆ ਹੁੰਦਾ, ਅੰਤ ਸਮੇਂ ਤੱਕ ਕਹਿੰਦੇ ਉਹਨਾਂ ਬਾਸ਼ਨਾ ਦੇ ਵਿੱਚ ਹੀ ਜੀਵ ਲੱਗਿਆ ਰਹਿੰਦਾ। ਅਹੰ ਬੁੱਧ ਸੁਚ ਕਰਮ ਕਰ, ਇਹ ਬੰਧਨ ਬੰਧਾਨੀ। ਦਿਆਲ ਪੁਰਖ ਕਿਰਪਾ ਕਰੋ, ਨਾਨਕ ਦਾਸ ਦਸਾਨੀ। ਜੁਮਲਾ। ਕਹਿੰਦੇ ਜਿਸ ਤਰ੍ਹਾਂ ਜੀਵ ਧਾਰਮਿਕ ਪਖੰਡ, ਤੀਰਥ ਇਸ਼ਨਾਨ ਕਰਨੇ, ਇਸ ਤਰ੍ਹਾਂ ਦੇ ਕਹਿੰਦੇ ਕਰਮ ਕਰਦਾ ਤੇ ਇਹਦੇ ਨਾਲ ਉਹਦਾ ਹੋਰ ਹੰਕਾਰ ਵੱਧਦਾ। ਫਿਰ ਇਸ ਹੰਕਾਰ ਦੇ ਵਿੱਚ ਹੀ ਕਹਿੰਦੇ ਬੰਧਨਾਂ ਦੇ ਵਿੱਚ ਬੱਝਾ ਰਹਿੰਦਾ, ਸਾਰੀ ਉਮਰ ਇਸ ਤਰ੍ਹਾਂ ਹੀ ਕੱਟੀ ਜਾਂਦੀ ਆ। ਨਾਨਕ ਜੀ ਕਹਿੰਦੇ ਨੇ, ਹੇ ਪਰਮਾਤਮਾ ਜੀ, ਹੇ ਦਿਆਲੂ ਪਰਮਾਤਮਾ ਜੀ, ਕਿਰਪਾ ਕਰੋ। ਕਹਿੰਦੇ ਮੈਨੂੰ ਨਾਨਕ ਨੂੰ ਵੀ ਆਪਣੇ ਦਾਸਾਂ ਦਾ ਦਾਸ ਬਣਾ ਲਓ ਤੇ ਨਾਮ ਦਾਨ ਦੇ ਦਿਓ। ਸਾਡੇ ਵੱਲੋਂ ਕਹਿ ਰਹੇ ਨੇ ਸੱਚੇ ਪਾਤਸ਼ਾਹ ਤੇ ਧੁਰ ਪਰਮਾਤਮਾ ਦੇ ਜੋਤ ਨੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪਰਮਾਤਮਾ ਆਪਾਂ ਸਾਰਿਆਂ ਤੇ ਬਖਸ਼ਿਸ਼ ਕਰਨ, ਸਭ ਨੂੰ ਆਪਣਾ ਨਾਮ ਦਾਨ ਦੇਣ। ਹਾਂਜੀ ਸੰਗਤ ਜੀ, ਇਹ ਜੋ ਜੁਮਲਾ ਲਿਖਿਆ, ਇਹਦਾ ਮਤਲਬ ਕਿ ਇੱਥੇ ਜੋ ਸਾਰੀਆਂ ਅਸ਼ਟਪਦੀਆਂ ਨੇ, ਇਹਨਾਂ ਦਾ ਜੋੜ 44 ਹੋਇਆ। ਸਾਰੀਆਂ ਅਸ਼ਟਪਦੀਆਂ ਜਿਹੜੀਆਂ ਆਪਾਂ ਪਹਿਲਾਂ ਪੜ੍ਹ ਕੇ ਆਏ ਹਾਂ। ਹਾਂਜੀ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਗੁਰਬਾਣੀ ਪੜ੍ਹਦਿਆਂ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ ਦਿਓ ਜੀ। ਅੱਗੇ ਤੋਂ ਸੁਮੱਤ ਦਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਸੱਚੇ ਪਾਤਸ਼ਾਹ ਜੀ, ਵਾਹਿਗੁਰੂ।